ਸ੍ਰੀ ਫਤਿਹਗੜ ਸਾਹਿਬ ਵਿਖੇ ਸ਼ਹੀਦੀ ਸਭਾ ਜਿਹੜੀ ਹੈ ਸ਼ੁਰੂ ਹੋ ਰਹੀ ਹੈ। ਇਸ ਮੌਕੇ ਤੇ ਵੱਖ-ਵੱਖ ਥਾਵਾਂ ਤੇ ਪ੍ਰਬੰਧਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਸ੍ਰੀ ਫਤਿਹਗੜ ਸਾਹਿਬ ਤੋਂ ਐਸਐਸਪੀ ਸ਼ੁਭਮ ਅਗਰਵਾਲ ਹਾਜ਼ਰ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਪ੍ਰਾਈਮ ਟੁਡੇ ਤੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਰ, ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚਦੀ ਹੈ। ਇਸ ਵਾਰ ਪੁਲਿਸ ਦੇ ਕਿੱਦਾਂ ਦੇ ਪ੍ਰਬੰਧ ਕੀਤੇ ਹੋਏ ਨੇ ਇੱਥੇ?
ਜਿੱਦਾਂ ਹਰ ਸਾਲ ਜ਼ਿਲ੍ਹਾ FatehgarhSahib ਵਿਖੇ ਸ਼ਹੀਦੀ ਸਭਾ ਦਾ ਆਯੋਜਨ ਹੁੰਦਾ ਹੈ, ਇਸ ਵਾਰ ਵੀ ਜਿਹੜਾ ਇਹ 25, 26 ਤੇ 27 ਤਾਰੀਖ ਨੂੰ ਮੇਨ ਜਿਹੜਾ ਹੈਗਾ ਸ਼ਹੀਦੀ ਸਭਾ ਇੱਥੇ ਕੀਤੀ ਜਾ ਰਹੀ ਹੈ ਜੀ। ਤੇ ਸੰਗਤ ਜਿਹੜੀ ਹੈਗੀ ਹੈ ਕਰੀਬ 15 ਦਸੰਬਰ ਤੋਂ ਵੱਡੀ ਤਾਦਾਦ ਦੇ ਵਿੱਚ ਆਲਰੇਡੀ ਆਉਣਾ ਸ਼ੁਰੂ ਹੋ ਚੁੱਕੀ ਹੈ ਤੇ ਸਾਡੇ ਵੱਲੋਂ ਪੁਖਤਾ ਸੁਰੱਖਿਆ ਪ੍ਰਬੰਧ ਇਸ ਸੰਬੰਧੀ ਕੀਤੇ ਗਏ, ਜਿਹਦੇ ਵਿੱਚ ਤੁਸੀਂ ਜਿਹੜਾ ਸਾਡੇ ਪਿੱਛੇ ਮੈਪ ਲਗਾ, ਇਹਨੂੰ ਵੀ ਤੁਸੀਂ ਦੇਖ ਸਕਦੇ ਹੋ। ਤੇ ਇਸ ਮੈਪ ਦੇ ਵਿੱਚ ਅਸੀਂ ਪੂਰੇ ਜਿਹੜਾ ਏਰੀਆ ਹੈ ਇਸ ਨੂੰ 6 ਭਾਗਾਂ ਦੇ ਵਿੱਚ ਜਾਂ 6 ਸੈਕਟਰਸ ਦੇ ਵਿੱਚ ਡਿਵਾਈਡ ਕੀਤਾ ਹੈ ਜੀ। ਟੋਟਲ ਮਿਲਾ ਕੇ 6 ਸੈਕਟਰਸ ਹੈ ਜੀ। ਤੇ ਇਸ ਤੋਂ ਇਲਾਵਾ ਇਹ ਜਿਹੜੇ ਸੈਕਟਰਸ ਹੈਗੇ ਆ, ਫਰਦਰ 79 ਨਾਕਿਆਂ ਦੇ ਵਿੱਚ ਡਿਵਾਈਡਡ ਨੇ ਤੇ ਇਹਦੇ ਨਾਲ ਨਾਲ 11 ਸਾਡੇ ਟ੍ਰੈਫਿਕ ਡਾਇਵਰਜਨ ਤੇ 15 ਟ੍ਰੈਫਿਕ ਪੁਆਇੰਟ ਨੇ। ਇਸ ਤੋਂ ਇਲਾਵਾ 6 ਹੈਲਪ ਡੈਸਕ ਜਾਂ ਸਹਾਇਤਾ ਕੇਂਦਰ ਸਾਡੇ ਵੱਲੋਂ ਲਗਾਏ ਜਾ ਰਹੇ ਨੇ ਲੋਕਾਂ ਦੀ ਸਹੂਲੀਅਤ ਵਾਸਤੇ, ਉਹਨਾਂ ਨੂੰ ਕੋਈ ਇਨਫੋਰਮੇਸ਼ਨ ਪਹੁੰਚਾਉਣ, ਜੇ ਉਹਨਾਂ ਨੂੰ ਅਵੇਅਰ ਕਰਨ ਵਾਸਤੇ ਜਾਂ ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਹੈ, ਉੱਥੇ ਆ ਕੇ ਉਹ ਦੱਸ ਸਕਦੇ ਹੈ। ਤੇ ਨਾਲ ਨਾਲ ਕੋਈ ਵੀ ਮੁਲਾਜ਼ਮ ਜਿੱਥੇ ਕਿਤੇ ਵੀ ਕੋਈ ਡਿਊਟੀ ਕਰ ਰਿਹਾ, ਉਹਨੂੰ ਵੀ ਆਪਣੀ ਪ੍ਰੋਬਲਮ ਦੱਸ ਸਕਦੇ ਆ, ਉੱਥੇ ਵੀ ਉਹਦਾ ਹੱਲ ਕੀਤਾ ਜਾਏਗਾ।
ਟੋਟਲ ਜੇਕਰ ਜੀ।
ਤੇ ਇਹਦੇ ਨਾਲ ਨਾਲ ਟੋਟਲ 22 ਪਾਰਕਿੰਗ ਦਾ ਜਿਹੜਾ ਪਾਰਕਿੰਗ ਦਾ ਪ੍ਰਬੰਧ ਕੀਤਾ ਗਿਆ ਹੈ, ਜਿਹਦੇ ਵਿੱਚ 6 ਵੱਡੀਆਂ, 11 ਮੀਡੀਅਮ ਸਾਈਜ਼ ਦੀ ਤੇ 5 ਛੋਟੀਆਂ ਪਾਰਕਿੰਗਸ ਨੇ। ਤੇ ਇਹਦੇ ਨਾਲ ਨਾਲ ਇੱਕ ਵੱਡਾ ਕਮਾਂਡ ਐਂਡ ਕੰਟਰੋਲ ਸੈਂਟਰ ਆਪਣੇ ਵੱਲੋਂ ਇੱਥੇ ਤਿਆਰ ਕੀਤਾ ਗਿਆ ਹੈ ਟਿੱਲੇ ਤੇ, ਜਿਹਦੇ ਰਾਹੀਂ ਕਰੀਬ 300 ਕੈਮਰਿਆਂ ਦੇ ਰਾਹੀਂ ਅਸੀਂ ਪੂਰੀ ਜਿਹੜੀ ਹੈਗੀ ਆ ਇਸ ਦੀ ਅਸੀਂ ਨਿਗਰਾਨੀ ਕਰ ਰਹੇ ਹਾਂ ਤੇ ਨਾਲ ਨਾਲ 6 ਛੋਟੇ ਤੇ ਵੱਡੇ ਡਰੋਨਸ ਦੇ ਰਾਹੀਂ ਵੀ ਪੂਰੇ ਏਰੀਆ ਨੂੰ ਅਸੀਂ ਮੋਨੀਟਰ ਕਰ ਰਹੇ ਹਾਂ। ਤੇ ਇੱਕ ਇਹ ਜੁਆਇੰਟ ਤੇ ਜਿਹੜਾ ਹੈਗਾ ਇੱਥੇ ਕਮਾਂਡ ਐਂਡ ਕੰਟਰੋਲ ਰੂਮ ਬਣਾਇਆ, ਜਿਸ 'ਚ ਬਾਕੀ ਮਹਿਕਮਿਆਂ ਦੇ ਨੁਮਾਇੰਦੇ ਵੀ ਸ਼ਾਮਿਲ ਹਨ। ਇਸ ਤੋਂ ਇਲਾਵਾ ਇੱਕ ਜੁਆਇੰਟ ਮੀਡੀਆ ਸੈਂਟਰ ਐਸਟੈਬਲਿਸ਼ ਕੀਤਾ ਗਿਆ ਹੈ, ਜਿਹੜਾ one contact nodal contact point ਹੋਏਗਾ ਫॉर ਆਲ ਦੀ ਜਿਹੜੇ ਸਾਡੇ ਮੀਡੀਆ ਦੇ ਸੱਜਣ ਹੈ ਉਹਨਾਂ ਵਾਸਤੇ। ਤੇ ਇਹਦੇ ਨਾਲ ਨਾਲ ਸਾਰੇ ਹੀ ਜਿਹੜੇ ਆਫੀਸਰਸ ਹੈਗੇ ਆ ਤੇ ਲਗਭਗ 3500 ਦੀ ਜਿਹੜੀ ਫੋਰਸ ਇੱਥੇ ਤੈਨਾਤ ਹੈ, ਉਹਨਾਂ ਦੇ ਵੈਲਫੇਅਰ ਵਾਸਤੇ, ਰਹਿਣ ਸਹਿਣ ਵਾਸਤੇ ਜਿਹੜਾ ਹੈ ਪੁਖਤਾ ਪ੍ਰਬੰਧ ਕੀਤੇ ਗਏ ਹੈ ਤੇ ਪ੍ਰੋਪਰਲੀ ਉਹਨਾਂ ਨੂੰ ਬਰੀਫ ਕੀਤਾ ਗਿਆ ਹੈ ਜੀ।
ਤੇ ਖਾਸ ਤੌਰ ਤੇ ਇੱਥੇ ਟੋਟਲ ਜੇਕਰ ਪੁਲਿਸ ਕਰਮੀਆਂ ਦੀ ਗੱਲਬਾਤ ਕੀਤੀ ਜਾਏ, ਕਿੰਨੇ ਪੁਲਿਸ ਕਰਮੀ ਇਸ ਸ਼ਹੀਦੀ ਸਭਾ ਦੇ ਮੱਦੇਨਜ਼ਰ ਤੈਨਾਤ ਕੀਤੇ ਗਏ?
ਜੀ, ਲਗਭਗ 3500 ਦੇ ਕਰੀਬ ਜਿਹੜਾ ਹੈ ਅਸੀਂ ਇੱਥੇ ਸਾਡੇ ਜਿਹੜੇ ਪੁਲਿਸ ਦੇ ਕਰਮਚਾਰੀ ਹਨ, ਉਹਨਾਂ ਨੂੰ ਅਸੀਂ ਤੈਨਾਤ ਕੀਤਾ ਹੈ। ਤੇ ਤਿੰਨ ਜਿਹੜੇ ਹੈਗੇ ਕੰਟਰੋਲ ਰੂਮ ਦੇ ਨੰਬਰ ਵੀ ਹੈਗੇ ਸੰਗਤ ਦੀ ਸਹੂਲਤ ਵਾਸਤੇ, ਉਹਨਾਂ ਦੇ ਮੈਂ ਤੁਹਾਨੂੰ ਨੰਬਰ ਦੱਸਣਾ ਚਾਹੁੰਦਾ। ਇੱਕ ਹੈ 01763233309, 8558823309, ਅਗਲਾ ਹੈ 01763232838। ਇਹ ਜਿਹੜੇ ਹੈਗੇ ਆ ਸਾਡੇ ਵੱਲੋਂ ਕੰਟਰੋਲ ਰੂਮ ਦੇ ਨੰਬਰ ਹੈਗੇ, ਇੱਥੇ ਸੰਪਰਕ ਕਰਕੇ ਤੁਸੀਂ ਕੋਈ ਵੀ ਇਨਫੋਰਮੇਸ਼ਨ ਸਾਡੇ ਤੋਂ ਹਾਸਿਲ ਕਰ ਸਕਦੇ ਹੋ। ਇਸ ਤੋਂ ਇਲਾਵਾ ਅਸੀਂ ਦੋ ਸੋਸ਼ਲ ਮੀਡੀਆ ਦੇ ਪੇਜਿਸ ਐਕਸਕਲੂਸਿਵਲੀ ਕ੍ਰੀਏਟ ਕੀਤੇ ਹੈ, ਉੱਥੇ ਅਸੀਂ ਸਾਰੀ ਸਭਾ ਦੀ ਜਿਹੜੀ ਹੈਗੀ ਇਨਫੋਰਮੇਸ਼ਨ ਪਾਈ ਹੈ। ਤੇ ਇਹਦੇ ਨਾਲ ਨਾਲ ਇੱਕ ਮੈਪਲਸ ਐਪ ਦੇ ਨਾਲ, ਗੂਗਲ ਮੈਪ ਤੇ ਮੈਪ ਮਾਈ ਇੰਡੀਆ ਦੇ ਨਾਲ ਸਾਰੀ ਉਹਨਾਂ ਦੇ ਨਾਲ ਟਾਈ ਅਪ ਕਰਕੇ ਸਾਰੀਆਂ ਜਿਹੜੀਆਂ ਪਾਰਕਿੰਗਸ ਹੈ ਇਹਨਾਂ ਨੂੰ ਜੀਓ ਟੈਗ ਕਰਾਇਆ ਗਿਆ ਹੈ।
ਜਿਹਦੇ ਵਿੱਚ ਜਿਹੜੇ ਲੋਕੀ ਹੈਗੇ ਆ, ਜਿਹੜੀ ਸੰਗਤ ਹੈਗੀ ਆ, ਉਹਨਾਂ ਨੂੰ ਸਾਰੀ ਸਹੂਲੀਅਤ ਹੈ ਨੈਟ ਤੇ ਉਹਨਾਂ ਨੂੰ ਮਿਲ ਸਕਣ। ਤੇ ਇਹਦੇ ਨਾਲ ਨਾਲ ਮੋਬਾਈਲ ਕੰਪਨੀ ਨਾਲ ਤਾਲਮੇਲ ਕਰਕੇ ਇੱਥੇ ਐਡੀਸ਼ਨਲ ਮੋਬਾਈਲ ਟਾਵਰਸ ਦਾ ਵੀ ਬੰਦੋਬਸਤ ਕੀਤਾ ਗਿਆ ਹੈ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਇੱਥੇ ਮੋਬਾਈਲ ਟਾਵਰਾਂ ਨੂੰ ਲੈ ਕੇ ਪਰੇਸ਼ਾਨੀ ਆਉਂਦੀ ਹੈ। ਤੇ ਇਹਦੇ ਨਾਲ ਨਾਲ ਉਹਨਾਂ ਵੱਲੋਂ ਇਹ ਵੀ ਜਿਹੜਾ ਹੈਗਾ, ਉਹਨਾਂ ਵੱਲੋਂ ਅਸੀਂ ਇਹ ਸੇਵਾ ਲੈ ਰਹੇ ਹਾਂ ਕਿ ਜੋ ਵੀ ਕੋਈ ਵਿਅਕਤੀ FatehgarhSahib ਵਿਖੇ ਐਂਟਰ ਕਰਦਾ ਹੈ, ਉਹਨਾਂ ਨੂੰ ਇੱਕ ਫਲੈਸ਼ ਮੈਸੇਜ ਦੀ ਇੱਕ ਸੁਵਿਧਾ ਅਸੀਂ ਪ੍ਰੋਵਾਈਡ ਕਰ ਰਹੇ ਹਾਂ, ਜਿਹਦੇ ਵਿੱਚ ਸਾਰੀ ਜਿਹੜੀ ਹੈਗੀ ਹੈ ਲਿੰਕ ਦੇ ਰਾਹੀਂ ਸਾਰੀ ਇਨਫੋਰਮੇਸ਼ਨ ਅਵੇਲੇਬਲ ਹੋਏਗੀ ਜੀ।
ਜਿਵੇਂ ਇੰਨਾ ਵੱਡਾ ਇਕੱਠ ਹੈ, ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਸੰਗਤ ਪਹੁੰਚ ਰਹੀ ਹੈ, ਸਨੈਚਿੰਗਸ ਦੇ ਹੋਰ ਚੋਰੀ ਦੇ ਬਹੁਤ ਇਹੋ ਜਿਹੇ ਕੇਸਿਸ ਆਉਂਦੇ ਨੇ, ਉਹਨਾਂ ਨੂੰ ਲੈ ਕੇ ਕਿੰਨੇ ਮੀਟਰ ਦੇ ਦਾਇਰੇ ਦੇ ਵਿੱਚ ਤੁਹਾਡਾ ਜਿਹੜਾ ਕੈਂਪ ਹੈ ਉਹ ਸਥਾਪਿਤ ਕੀਤਾ ਗਿਆ, ਜਿਸ ਦੇ ਮੱਦੇਨਜ਼ਰ ਕੋਈ ਅਗਰ ਕਿਸੇ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਪੁਲਿਸ ਨਾਲ ਕੰਟੈਕਟ ਕਰ ਸਕਦਾ?
ਜੀ, ਇਹਦੇ ਵਿੱਚ ਜੀ ਅਸੀਂ ਜਿਹੜਾ ਲਾਅ ਐਂਡ ਆਰਡਰ ਨੂੰ ਲੈ ਕੇ ਤੇ ਖੋਹ ਦੀ ਵਾਰਦਾਤਾਂ ਹੁੰਦੀ ਹੈ ਜਾਂ ਕੋਈ ਸ਼ਰਾਰਤੀ ਅਨਸਰ ਹੁੰਦਾ, ਉਹਨਾਂ ਨੂੰ ਕੰਟਰੋਲ ਕਰਨ ਦੇ ਲਈ ਅਸੀਂ ਵੱਖਰੀਆਂ ਟੀਮਾਂ ਬਣਾਈਆਂ ਹੋਈਆਂ ਨੇ। ਜਿਹੜੀ ਸਾਡੀ ਲਾਅ ਐਂਡ ਆਰਡਰ ਦੀਆਂ ਟੀਮਾਂ ਨੇ, ਉਹ ਲਗਾਤਾਰ ਕੰਮ ਕਰ ਰਹੀ ਹੈ ਤੇ ਉਹ ਲਗਾਤਾਰ ਜਿਹੜੀ ਸਿਵਲ ਕੱਪੜਿਆਂ ਦੇ ਵਿੱਚ ਤੇ ਯੂਨੀਫਾਰਮ ਦੇ ਵਿੱਚ ਵੀ ਸਾਰੇ ਪਾਸੇ ਘੁੰਮ ਰਹੇ ਹੈ ਤੇ ਗਸ਼ਤ ਕਰ ਰਹੇ ਹੈ। ਤੇ ਜਿੱਦਾਂ ਹਰ ਸਾਲ ਹੁੰਦਾ ਸੀ ਕਿ ਕੋਈ ਇਨਸੀਡੈਂਟ ਨਹੀਂ ਹੁੰਦਾ ਸੀ, ਸਾਡਾ ਇਸ ਵਾਰ ਪੂਰਾ ਮੰਤਵ ਹੈ ਕਿ ਇਸ ਸਭਾ ਨੂੰ ਵੀ ਹਰ ਸਾਲ ਦੀ ਤਰ੍ਹਾਂ ਅਸੀਂ ਇਨਸੀਡੈਂਟ ਫ੍ਰੀ ਬਣਾਵਾਂਗੇ।
ਤੇ ਥੋੜੀ ਜਿਹੀ ਜੇਕਰ ਰੂਟ ਪਲਾਨ ਦੀ ਸਰ ਮੈਂ ਗੱਲਬਾਤ ਕਰਾਂ, ਥੋੜੇ ਕੋਈ ਬਰੀਫ ਕਰ ਦਿਓ, ਕਿਉਂਕਿ ਐ ਨਾ ਵੀ ਕਾਫੀ ਜਿਹੜੇ ਨੇ ਉਹਨਾਂ ਨੂੰ ਮੇਨ ਰੂਟ ਤੋਂ ਥੋੜੀ ਦਿੱਕਤ ਆਉਂਦੀ ਹੈ।
ਮੈਂ ਤੁਹਾਨੂੰ ਮੈਪ ਰਾਹੀਂ ਸਮਝਾ ਦੇਣਾ ਜੀ। ਦੇਖੋ ਜੀ, ਇਹ ਸਾਡਾ ਜਿਹੜਾ ਹੈਗਾ ਜੀਟੀ ਰੋਡ ਹੈ ਜੀ। ਪਟਿਆਲੇ, ਇਹ ਪਟਿਆਲੇ ਸਾਈਡ ਤੋਂ ਐਂਟਰੀ ਹੈ। ਜਿਹੜਾ ਮਾਧੋਪੁਰ ਚੌਕ ਹੈ, ਇਹ ਪਟਿਆਲੇ ਸਾਈਡ ਤੋਂ ਐਂਟਰੀ ਹੈ ਤੇ ਰਾਜਪੁਰੇ ਸਾਈਡ ਤੋਂ ਐਂਟਰੀ ਹੈ।
ਠੀਕ ਹੈ।
ਜਿਹੜਾ ਹੈਵੀ ਵਹੀਕਲ ਹੈ, ਉਹ ਅਸੀਂ ਜਖਵਾਲੀ, ਰੁੜਕੀ ਤੇ ਖਰੋੜਾ ਇੱਥੇ ਹੀ ਅਸੀਂ ਡਾਈਵਰਟ ਕਰ ਦਾਂਗੇ। ਜਿਨ੍ਹਾਂ ਨੇ ਇੱਥੇ ਨਹੀਂ ਆਣਾ, ਉਹ ਇੱਥੇ ਡਾਈਵਰਟ ਹੋ ਜਾਊਗਾ। ਇਸ ਤੋਂ ਇਲਾਵਾ ਜੀ ਜਿਹੜਾ ਲੁਧਿਆਣੇ ਸਾਈਡ ਦਾ ਟ੍ਰੈਫਿਕ ਹੈ, ਇੱਥੇ ਖਾਨਪੁਰ ਟੀ ਪੁਆਇੰਟ ਹੈ, ਇਧਰੋਂ ਉਹਨਾਂ ਦੀ ਐਂਟਰੀ ਹੈ ਜੀ। ਤੇ ਐਟ the same time ਇੱਥੇ ਜਿਹੜੀ ਸਾਡੀ ਦਾਣਾ ਮੰਡੀ ਹੈਗੀ ਆ ਨਿਊ ਬੱਸ ਸਟੈਂਡ ਕੋਲੇ, ਉੱਥੋਂ ਐਂਟਰੀ ਹੈ ਤੇ ਓਲਡ ਬੱਸ ਸਟੈਂਡ ਜਿਹੜੀ ਚੌਕ ਹੈਗੀ ਆ, ਉਧਰੋਂ ਐਂਟਰੀ ਹੈਗੀ ਆ ਲੁਧਿਆਣੇ ਸਾਈਡ ਦੀ, ਇਧਰੋਂ ਹੀ ਉਹਨਾਂ ਦਾ ਐਗਜ਼ਿਟ ਹੈ ਜੀ। ਇਹ ਅਸੀਂ ਸੋਲਲੀ ਐਗਜ਼ਿਟ ਰੱਖਾ ਹੈ ਤੇ ਕੰਟੀਨਜੈਂਸੀ ਰੂਟ ਹੈ ਜੀ। ਇਸ ਤੋਂ ਇਲਾਵਾ ਜੀ ਜਿਹੜੀ ਮੋਹਾਲੀ ਸਾਈਡ ਤੋਂ, ਲਾਂਡਰਾ ਸਾਈਡ ਤੋਂ ਬੰਦੇ ਆ ਰਹੇ ਜੀ, ਉਹਨਾਂ ਦੀ ਐਂਟਰੀ ਵਾਇਆ ਚੁੰਨੀ ਹੈ ਜੀ। ਇਸ ਤੋਂ ਇਲਾਵਾ ਜਿਹੜਾ ਮੋਰਿੰਡਾ ਕੁਰਾਲੀ ਸਾਈਡ ਤੋਂ ਆ ਰਹੇ ਜੀ, ਉਹਨਾਂ ਦੀ ਐਂਟਰੀ ਜਿਹੜੀ ਹੈਗੀ ਆ ਉਹ ਥਰੂ ਬੱਸੀ ਪਠਾਣਾ ਸਾਈਡ ਹੈ ਜੀ। ਤੇ ਇਸ ਤਰੀਕੇ ਦੇ ਜਿਹੜੇ ਅਰੇਂਜਮੈਂਟਸ ਕੀਤੇ ਗਏ, ਜਿਹੜੇ ਆਪ ਜੀ ਬਲੈਕ ਤੇ ਯੈਲੋ ਲਾਈਨ ਦੇਖ ਸਕਦੇ ਹਨ, ਇਹ ਬੇਸਿਕਲੀ ਸ਼ਟਲ ਰੂਟ ਹੈ ਜੀ। ਇਹ ਨੋ ਵਹੀਕਲ ਜ਼ੋਨ ਹੈ ਜੀ, ਇੱਥੇ ਵਹੀਕਲਸ ਨਹੀਂ ਅਲਾਉਡ ਹੈ, ਓਨਲੀ ਸ਼ਟਲ ਸਰਵਿਸਿਜ਼ ਪ੍ਰੋਵਾਈਡ ਕੀਤੀਆਂ ਗਈਆਂ ਤੇ ਨਾਲ ਸ਼ਟਲ ਸਟਾਪ ਜਿਹੜਾ ਹੈ ਜੀ ਉਹ ਉੱਥੇ ਕੀਤਾ ਗਿਆ ਹੈ ਤੇ ਸ਼ਟਲ ਸਰਵਿਸਿਜ਼ ਜਿਹਦੇ ਵਿੱਚ ਬੱਸਿਸ ਹੋ ਗਈਆਂ, ਈ ਰਿਕਸ਼ਾਜ਼ ਹੋ ਗਏ, ਉਹਨਾਂ ਦਾ ਪ੍ਰਬੰਧ ਕੀਤਾ ਗਿਆ ਹੈ ਜੀ।
ਤੇ ਜਿੱਦਾਂ ਕਹਿ ਲਈਏ ਕਿ ਆਪਾਂ ਸੰਗਤ ਵੀ ਆਉਂਦੀ ਹੈ, ਨਾਲ ਨਾਲ ਵੀਆਈਪੀਜ਼ ਬਹੁਤ ਜ਼ਿਆਦਾ ਇੱਥੇ ਨਤਮਸਤਕ ਹੋਣ ਲਈ ਆਉਂਦੇ ਨੇ। ਪਿਛਲੀ ਵਾਰੀ ਗਵਰਨਰ ਸਾਹਿਬ ਵੀ ਆਏ, ਸੀਐਮ ਸਾਹਿਬ ਵੀ ਆਏ, ਬਹੁਤ ਆਉਂਦੇ ਨੇ। ਉਹਨਾਂ ਨੂੰ ਲੈ ਕੇ ਕਿੱਦਾਂ ਦਾ ਪਲਾਨ ਤਿਆਰ ਕੀਤਾ, ਵੀਆਈਪੀ ਰੂਟ ਕਿਹੜਾ ਰੱਖਿਆ ਗਿਆ ਜਿਸ ਦੇ ਵਿੱਚ ਜਿਹੜੀ ਸੰਗਤ ਦੀ ਜਿਹੜੀ ਐਂਟਰੀ ਨਹੀਂ ਹੋਏਗੀ, ਕਿਉਂਕਿ ਐ ਵੀ ਪਿਛਲੀ ਵਾਰੀ ਕਾਫੀ ਦਿੱਕਤ ਆਈ ਸੀਗੀ ਸੰਗਤ ਨੂੰ?
ਜੀ, ਜਿੱਦਾਂ ਜੀ ਇਸ ਵਾਰੀ ਬਿਲਕੁਲ ਅਸੀਂ, ਕਿਉਂਕਿ ਉੱਪਰੋਂ ਵੀ ਸਾਨੂੰ ਹਿਦਾਇਤਾਂ ਹੈਗੀਆਂ ਤੇ ਸੰਗਤ ਵੀ ਇਤਰਾਜ਼ ਕਰਦੀ ਹੈ, ਕੋਈ ਬਿਲਕੁਲ ਕੋਈ ਕਿਸੇ ਤਰੀਕੇ ਦੇ ਕੋਈ ਵੀਆਈਪੀ ਪਾਸਿਸ ਅਸੀਂ ਜਾਰੀ ਨਹੀਂ ਕੀਤੇ, ਬਟ ਜਿਹੜੀ ਐਸੈਂਸ਼ੀਅਲ ਸਰਵਿਸਿਜ਼ ਹੈਗੀਆਂ ਉਹਨਾਂ ਵਾਸਤੇ ਅਸੀਂ ਜ਼ਰੂਰ ਅਰੇਂਜਮੈਂਟਸ ਕੀਤੇ ਹੋਏ, ਜਿਵੇਂ ਕੋਈ ਮੈਡੀਕਲ ਸਰਵਿਸਿਜ਼ ਹੋ ਗਈ ਜਾਂ ਐਮਰਜੈਂਸੀ ਸਰਵਿਸਿਜ਼ ਹੋ ਗਈ। ਅਦਰਵਾਈਜ਼ ਕਿਸੇ ਵੀ ਤਰੀਕੇ ਦਾ ਕੋਈ ਵੀਆਈਪੀ ਪਾਸ ਦਾ ਅਸੀਂ ਬੰਦੋਬਸਤ ਨਹੀਂ ਕੀਤਾ, ਬਟ ਕੰਟੀਨਜੈਂਸੀ ਰੂਟਸ ਬਣਾਏ ਹੈ, ਜੇ ਕਿਤੇ ਅਗਰ ਕਿਸੇ ਨੂੰ ਐਮਰਜੈਂਸੀ ਤੇ ਜਾਣਾ ਪੈਂਦਾ ਹੈ, ਉਸ ਵਾਸਤੇ ਸੁੱਖ ਸੁਵਿਧਾਏਂ ਜਿਹੜੀਆਂ ਹੈਗੀਆਂ ਉਹ ਮੁਹੱਈਆ ਕਰਾਈ ਗਈਆਂ।
ਤੇ ਇੱਕ ਮੈਸੇਜ ਤੁਹਾਡੇ ਵੱਲੋਂ, ਮਤਲਬ ਕਿ ਇਹ ਸ਼ਹੀਦੀ ਸਭਾ ਦੇ ਮੱਦੇਨਜ਼ਰ?
ਮੈਂ ਜੀ ਸੰਗਤ ਨੂੰ ਮੇਰੀ ਇਹੀ ਅਪੀਲ ਹੈ, ਜਿੱਦਾਂ ਆਪ ਜੀ ਹਰ ਸਾਲ ਇੱਥੇ ਮੱਥਾ ਟੇਕਣ ਆਉਂਦੇ ਹੋ ਤੇ ਜਿਹੜੇ ਆਪਣੇ ਫੁੱਲ ਤੇ ਭੇਟ ਇੱਥੇ ਚੜਾਉਣੇ ਆਉਂਦੇ ਹੋ, ਤੇ ਜਿੱਦਾਂ ਆਪ ਜੀ ਵੱਲੋਂ ਹਮੇਸ਼ਾ ਹੀ ਹਰ ਸਾਲ ਹੀ ਸਾਨੂੰ ਸੰਗਤ ਵੱਲੋਂ ਇੱਕ ਕੋਆਪਰੇਸ਼ਨ ਰਹਿੰਦਾ ਹੈ, ਤੇ ਇਸ ਵਾਰ ਵੀ ਸਾਨੂੰ ਉਮੀਦ ਹੈ ਉੱਦਾਂ ਹੀ ਤੁਸੀਂ ਸਾਡੀ ਫੋਰਸ ਦੇ ਨਾਲ ਨਾਕਿਆਂ ਤੇ ਕੋਆਪਰੇਟ ਕਰੋਗੇ। ਬਾਕੀ ਤਾਂ ਆਪ ਜੀ ਨੂੰ ਕਿਸੇ ਵੀ ਤਰੀਕੇ ਦੀ ਕੋਈ ਪਰੇਸ਼ਾਨੀ ਆਉਂਦੀ ਹੈ ਜਾਂ ਕੋਈ ਇਨਫੋਰਮੇਸ਼ਨ ਚਾਹੀਦੀ ਹੈ, ਆਪ ਜੀ ਸਾਡੇ ਕੰਟਰੋਲ ਰੂਮ ਤੇ ਤਾਲਮੇਲ ਕਰ ਸਕਦੇ ਹੋ। ਉਹਦੇ ਅਸੀਂ ਜਿਹੜੇ ਐਕਸਕਲੂਸਿਵ ਸਭਾ ਨੂੰ ਲੈ ਕੇ ਨੰਬਰ ਜਾਰੀ ਕੀਤੇ ਹੋਏ ਸਾਡੇ ਸੋਸ਼ਲ ਮੀਡੀਆ ਹੈਂਡਲਸ ਤੇ, ਉੱਤੇ ਤੁਸੀਂ ਗੱਲ ਕਰ ਸਕਦੇ ਹੋ ਤੇ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਅਪਰੋਚ ਕਰ ਸਕਦੇ ਹੋ, ਸਹਾਇਤਾ ਕੇਂਦਰ ਤੇ ਅਪਰੋਚ ਕਰ ਸਕਦੇ ਹੋ। ਅਸੀਂ ਮੌਕੇ ਤੇ ਹੀ ਜਿਹੜਾ ਹੈਗਾ ਉਹਦਾ ਸਮਾਧਾਨ ਕੀਤਾ ਜਾਊਗਾ ਸਾਡੇ ਵੱਲੋਂ।
ਬਹੁਤ ਬਹੁਤ ਧੰਨਵਾਦ।
Thank you ਜੀ।
ਤੇ ਸਰ ਐਸਐਸਪੀ ਸ਼ੁਭਮ ਅਗਰਵਾਲ, ਜਿਨ੍ਹਾਂ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਸਾਡੇ ਸਿਵਲ ਦੇ ਵਿੱਚ ਵੀ ਇੱਥੇ ਜਿਹੜੇ ਮੁਲਾਜ਼ਮ ਨੇ ਉਹ ਵੀ ਤੈਨਾਤ ਨੇ। ਕਿਸੇ ਵੀ ਕਿਸਮ ਦਾ ਕੋਈ ਵੀ ਸ਼ਰਾਰਤੀ ਅਨਸਰ ਜੇਕਰ ਕੋਈ ਅਜਿਹੀ ਤਾਂਘ ਦੇ ਵਿੱਚ ਹੈ ਤਾਂ ਉਹਨੂੰ ਸਿੱਧੀ ਚੇਤਾਵਨੀ ਹੈ, ਕਿਉਂਕਿ ਸੰਗਤ ਦਾ ਇਕੱਠ ਬਹੁਤ ਹੈ, ਇਸ ਦੇ ਵਿੱਚ ਪੁਲਿਸ ਦੀ ਤੈਨਾਤੀ ਸਭ ਤੋਂ ਅਹਿਮ ਹੈ। ਪ੍ਰਬੰਧਾਂ ਦਾ ਕਾਫੀ ਅਹਿਮ ਜਿਹੜਾ ਹੈ ਇਹਨਾਂ ਨੇ ਜਿਹੜਾ ਜ਼ਿੰਮਾ ਚੁੱਕਿਆ ਹੋਇਆ, ਤਾਂ ਉਸ ਦੇ ਮੱਦੇਨਜ਼ਰ ਲਗਾਤਾਰ ਪ੍ਰਾਈਮ ਟੁਡੇ ਪਲ ਪਲ ਦੀ ਅਪਡੇਟ ਦੇ ਰਿਹਾ।